ਬਹੁਤ ਸਾਲਾਂ ਤੋਂ ਐਜੂਕੇਸ਼ਨ ਪਾਲਿਸੀ ਦੇ ਲਈ ਜਿਹੜਾ ਉਹ ਪ੍ਰੋਟੈਸਟ ਕਰਦੇ ਰਹੇ ਆ ਵੀ ਇਹ ਐਜੂਕੇਸ਼ਨ ਪਾਲਿਸੀ ਵਿਦਿਆਰਥੀਆਂ ਦੇ ਹੱਕ 'ਚ ਨਹੀਂ ਹੈ, ਵਿਦਿਆਰਥੀਆਂ ਦੇ ਖਿਲਾਫ ਆ। ਹੁਣ ਇਹ ਐਜੂਕੇਸ਼ਨ ਪਾਲਿਸੀ ਨੇ ਆਪਦੇ ਜਿਹੜੇ ਰੂਪ ਦਿਖਾਉਣੇ ਸ਼ੁਰੂ ਕਰ ਦਿੱਤੇ ਆ। ਪਹਿਲੀ ਗੱਲ ਤਾਂ ਕਿ ਇਹਨਾਂ ਨੇ ਐਜੂਕੇਸ਼ਨ ਪਾਲਿਸੀ ਲਾਗੂ ਕਰਕੇ, ਹਨਾ, ਇਹ ਦਿਖਾਇਆ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾ ਤੇ ਇਹ ਉਹ, ਇਹ ਸਾਰਾ ਕੁਝ ਐਜੂਕੇਸ਼ਨ ਪਾਲਿਸੀ ਦੇ ਤਹਿਤ ਹੋਇਆ। ਹੁਣ ਕਾਲਜਾਂ ਵਿੱਚ ਅਚਾਨਕ ਜਿਹੜੇ 9-9 ਸਬਜੈਕਟ, 11-11 ਸਬਜੈਕਟ ਜਿਹੜੇ ਵਧਾ ਦਿੱਤੇ ਗਏ, ਹਨਾ, ਪੰਜ ਪੰਜ ਸਬਜੈਕਟ ਜਿਹੜੇ ਹੋਰ ਐਡ ਕਰ ਦਿੱਤੇ ਗਏ, ਪ੍ਰੈਕਟੀਕਲ ਮਿਲਾ ਕੇ 11-11, 12-12 ਪੇਪਰ ਜਿਹੜੇ ਵਿਦਿਆਰਥੀਆਂ ਨੂੰ ਹੁਣ ਦੇਣੇ ਪੈ ਰਹੇ ਆ। ਦੂਜੀ ਗੱਲ ਇਹ ਕਿ ਮਾਈਨਰ ਵਿਸ਼ੇ, ਮੇਜਰ ਵਿਸ਼ਿਆਂ ਵਿੱਚ ਵਿਦਿਆਰਥੀ ਨੂੰ ਇੰਨਾ ਉਲਝਾਇਆ ਗਿਆ ਕਿ ਉਹ ਆਪਦੇ ਚੁਣਿੰਦੇ ਸਬਜੈਕਟ ਤੱਕ ਨਹੀਂ ਚੋਣ ਕਰ ਪਾਇਆ, ਹਨਾ। ਦੂਜੀ ਗੱਲ ਕਿ ਸੈਸ਼ਨ ਇੰਨਾ ਛੋਟਾ ਰਹਿ ਗਿਆ ਕਿ ਹੁਣ 3-3 ਮਹੀਨੇ ਪੇਪਰ ਚੱਲ ਰਹੇ ਆ ਤੇ 2 ਮਹੀਨੇ ਵੀ ਪ੍ਰੋਪਰ ਜਿਹੜੇ ਆ ਉਹ ਕਲਾਸਾਂ ਦੇ ਬਚਦੇ ਨਹੀਂ ਹੈ। ਹੁਣ ਫਰਵਰੀ ਦੇ ਮਿਡ ਵਿੱਚ ਕਲਾਸਾਂ ਸ਼ੁਰੂ ਹੋਈਆਂ ਤੇ ਅਪ੍ਰੈਲ ਦੇ 26 ਤੋਂ ਜਿਹੜਾ ਫਾਈਨਲ ਪੇਪਰ ਸ਼ੁਰੂ ਆ, ਵਿੱਚ ਇੰਨੀਆਂ ਛੁੱਟੀਆਂ ਆ ਜਾਂਦੀਆਂ, ਹੋਰ ਪ੍ਰੋਗਰਾਮ ਆ ਜਾਂਦੇ ਕਾਲਜ ਦੇ, ਕਲਾਸਾਂ ਦਾ ਸਮਾਂ ਹੀ ਜਿਹੜਾ ਵਿਦਿਆਰਥੀ ਕੋਲੇ ਬਚਿਆ ਨਹੀਂ ਹੈ, ਪੂਰਾ ਜਿਹੜਾ ਸੈਸ਼ਨ ਉਹ ਪੇਪਰਾਂ 'ਚ ਲੰਘ ਜਾਂਦਾ।